ਜਿਹੜੀ ਆ ਖਬਰ 4 ਤਰੀਕ ਨੂੰ ਲੱਗੀ ਆ, ਉਹਨੇ ਤੇ ਇੱਕ ਤਰ੍ਹਾਂ ਝੰਜੋੜ ਕੇ ਰੱਖਤਾ। ਉਹ ਰੰਗਲਾ ਸੱਜਣ ਸੀ, ਛੋਟਾ ਵੀਰ ਸੀ, ਮੇਰੇ ਕੋਲ ਰਿਹਾ ਬਿਪਤਾ ਦੇ ਸਮੇਂ 'ਚ। ਮੈਨੂੰ ਤਾਂ ਉਹ ਵਿਚਾਰਾ ਬਾਪੂ ਦੀ ਪਦਵੀ ਦਿੰਦਾ ਸੀਗਾ। ਇਹ ਤੁਹਾਡਾ ਸਵਾਲ, ਮੈਂ ਇਹਦਾ ਜਵਾਬ ਕਿੱਦਾਂ ਦੇਵਾਂ? ਰਾਤ ਜਦੋਂ ਮੈਂ ਆਇਆ, ਮੇਰੇ ਬਜ਼ੁਰਗ ਬਾਪੂ ਬੇਬੇ ਵੀਡੀਓ ਵੇਖ ਵੇਖ ਕੇ ਹੀ ਅੱਖਾਂ 'ਚੋਂ ਪਾਣੀ ਕੱਢ ਰਹੇ ਸੀ। ਜਦੋਂ ਮੈਂ ਪਟਿਆਲੇ ਜਾਂਦਾ ਸੀ ਨਾ, ਮੈਨੂੰ ਗੱਡੀ ਤੋਂ ਰਿਸੀਵ ਕਰਨ ਆਉਂਦਾ ਸੀਗਾ। ਹੁਣ ਖਤਮ ਹੋ ਗਈ ਕਹਾਣੀ, ਕੌਣ ਪਟਿਆਲਾ, ਕੌਣ ਕਿਹੜਾ ਘਰ। ਉਹਨਾਂ ਦੇ ਨਾਲ ਇਹ ਰਾਜਸਥਾਨ ਗਏ ਹੈਗੇ ਆ। ਉੱਥੇ 5 6 6 ਕਿਲੋਮੀਟਰ, 6.5 ਕਿਲੋਮੀਟਰ ਤੁਰਿਆ, ਤੇ ਜਿਹੜਾ ਬੰਦਾ 6 ਕਿਲੋਮੀਟਰ ਤੁਰਦਾ ਆ ਉਹ ਬਿਮਾਰ ਥੋੜ੍ਹਾ ਹੋ ਸਕਦਾ। ਜਿੰਨੇ ਦਿਨ ਉਹਦਾ ਸੰਸਕਾਰ ਨਹੀਂ ਹੋਇਆ, ਅਸੀਂ ਕੋਈ ਗੱਲ ਕੀਤੀ? ਸਭ ਕੁਝ ਪਤਾ ਹੁੰਦਿਆਂ ਬਾਬਤ ਵੀ ਆਪਾਂ ਗੱਲ ਨਹੀਂ ਕੀਤੀ। ਅੱਜ ਹੁਣ ਕੁਝ ਗੱਲਾਂ ਜਿਹੜੀਆਂ ਕਰਨੀਆਂ ਜ਼ਰੂਰੀ ਹੋ ਗਈਆਂ। ਤੇ ਕਿਸੇ ਇੱਕ ਪਤਨੀ ਦਾ ਸੁਹਾਗ ਉੱਜੜ ਗਿਆ, ਤੇ ਜਿਹੜੇ ਸਹੁਰੇ ਤੇ ਅੱਜ ਇਲਜ਼ਾਮ ਲਾਈ ਜਾ ਰਹੇ ਜੀ ਸਹੁਰੇ ਨੇ ਜ਼ਹਿਰ ਦੇ ਦਿੱਤੀ, ਜੇ ਦਿੱਤਾ ਉਹ ਦਿੱਤਾ, ਸੋਚ ਕੇ ਵੇਖੋ ਉਹਦਾ ਜਵਾਈ ਚਲੇ ਗਿਆ। ਨਾ ਹਜੇ ਪਰਿਵਾਰ ਨੂੰ ਪਤਾ, ਨਾ ਹਜੇ ਚਾਹਣ ਵਾਲਿਆਂ ਨੂੰ ਪਤਾ, ਤੇ ਹਜੇ ਤੱਕ ਡਾਕਟਰਾਂ ਨੂੰ ਵੀ ਨਹੀਂ ਪਤਾ, ਨਾ ਹਜੇ ਪ੍ਰਸ਼ਾਸਨ ਕੋਲ ਗੱਲ ਆ, ਤੇ ਮੀਡੀਆ ਵਾਲੇ ਜਿਹੜੇ ਯੂਟਿਊਬਰ ਹੈਗੇ ਉਹਨਾਂ ਕੋਲ ਗੱਲ ਆ ਗਈ। ਹਾਂ, ਮੈਨੂੰ ਨਹੀਂ ਦੇਣੇ ਚਾਹੁੰਦੇ ਸਬੂਤ, ਕੋਈ ਗੱਲ ਨਹੀਂ। ਜਿਹੜੇ ਬੰਦੇ ਤੁਹਾਨੂੰ ਪੰਥ ਦੇ ਵਿੱਚ ਹੈਗੇ ਚੰਗੇ ਲੱਗਦੇ, ਉਹਨਾਂ ਨੂੰ ਸਬੂਤ ਦੇ ਜਾਓ ਤੇ ਆਪਾਂ ਸਹੁਰੇ ਤੇ ਪਰਚਾ ਕਰਵਾਈਏ। ਗੱਲ ਤਾਂ ਤੁਸੀਂ ਬਹੁਤ ਟਿਕਾਣੇ ਦੀ ਕਹਿਤੀ ਆ ਵੀ ਸ਼੍ਰੋਮਣੀ ਕਮੇਟੀ ਨੇ ਪੈਸੇ ਦਿੱਤੇ ਤੇ ਸਹੁਰੇ ਨੇ ਲੈ ਤੇ ਉਹਦਾ ਕਤਲ ਕਰਵਾਤਾ। ਤੁਹਾਡੀ ਸ਼੍ਰੇਣੀ ਦਾ ਵਿਅਕਤੀ ਚਲ ਗਿਆ, ਬੇਬਾਕ ਬੋਲਣ ਵਾਲਾ ਚਲੇ ਗਿਆ, ਤੇ ਕੱਲ ਸੰਸਕਾਰ ਤੇ ਕੋਈ ਵੀ ਉੱਥੇ ਮੈਨੂੰ ਪੱਤਰਕਾਰ ਚਿਹਰਾ ਨਜ਼ਰ ਨਹੀਂ ਆਇਆ। 90 ਐਪੀਸੋਡਾਂ ਵਿੱਚ ਸਵਾਲ ਕੀਤੇ, ਉਹਦਾ ਹਜੇ ਤੱਕ ਜਵਾਬ ਨਹੀਂ ਕਿਸੇ ਕੋਲ ਦੇ ਹੋਇਆ। ਜਵਾਬ ਸੀ ਪਰਚਾ। ਫਿਰ ਡੈਫਾਮੇਸ਼ਨ ਦੇ ਕੇਸ ਅਕਸਰ ਸਮਝੌਤੇ ਹੋਣੇ ਹੁੰਦੇ ਆ, ਉਹਨਾਂ 'ਚ ਕੁਝ ਨਹੀਂ ਹੁੰਦਾ। ਔਰ ਉਹਦੇ ਕੋਲ ਪ੍ਰੂਫ ਸੀ, ਜਿਹਦੇ ਕੋਲ ਰਿਕਾਰਡ ਪਿਆ, ਪੰਡਾਂ ਰਿਕਾਰਡ ਦੀਆਂ ਪਈਆਂ, ਉਹਨੂੰ ਡੈਫਾਮੇਸ਼ਨ ਦਾ ਕੀ ਡਰ ਸੀ? ਕਿ ਮੈਂ ਬਿਨਾਂ ਸਿਰ ਪੈਰ ਤੋਂ ਐਸਜੀਪੀਸੀ ਤੇ ਦੋਸ਼ ਨਹੀਂ ਲਾਉਂਦਾ, ਮੈਂ ਕਿਸੇ ਤੇ ਵੀ ਬਿਨਾਂ ਸਿਰ ਪੈਰ ਤੋਂ ਦੋਸ਼ ਨਹੀਂ ਲਾਉਂਦਾ ਜਿੰਨਾ ਚਿਰ ਮੈਡੀਕਲ ਰਿਪੋਰਟ ਸਾਹਮਣੇ ਨਹੀਂ ਆਈ। ਹੁਣ ਕਈ ਲੋਕ ਇਹ ਵੀ ਰੱਖਦੇ ਹੁੰਦੇ ਕਿ ਵੀ ਬਾਡੀ ਨੂੰ ਰੱਖ ਲੈਣਾ ਚਾਹੀਦਾ ਸੀ, ਆਹ ਕਰ ਲੈਣਾ ਚਾਹੀਦਾ ਸੀ, ਵਾਹ ਕਰ ਲੈਣਾ ਚਾਹੀਦਾ ਸੀ। ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਲਾਸਟ ਕੀ ਹੋਇਆ, ਉਹ ਘੰਟਾ ਇੱਕ ਜਿਹੜਾ ਲਾਸਟ ਵਾਲਾ, ਉਹ ਹੀ ਸਾਡੇ ਅੰਦਰ ਸਵਾਲ ਪੈਦਾ ਕਰਦਾ ਆ।
ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ, ਕਿਸੇ ਦਾ ਨਾਮ ਨਹੀਂ ਲੈਂਦੇ, ਪਰ ਮੈਂ ਤੁਹਾਡੇ ਤੋਂ ਇੱਕ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਆ। ਤੁਹਾਨੂੰ ਲੱਗਦਾ, ਇੱਕ ਵਰਡ ਦਾ ਆਨਸਰ, ਤੁਹਾਨੂੰ ਲੱਗਦਾ ਆ ਕਿ ਇਹ ਕਤਲ ਹੈ, ਇਹ ਨੈਚੁਰਲ ਡੈਥ ਨਹੀਂ?
ਪੱਤਰਕਾਰ ਪ੍ਰੀਤ ਸਿੰਘ ਸੈਣੀ ਸਾਨੂੰ ਸਾਰਿਆਂ ਨੂੰ ਸਦਾ ਲਈ ਸਦੀਵੀ ਵਿਛੋੜਾ ਦੇ ਚੁੱਕੇ ਨੇ। ਹਾਲ ਹੀ ਦੇ ਵਿੱਚ ਅਚਾਨਕ ਉਹਨਾਂ ਦੀ ਮੌਤ ਹੋਈ। ਅਚਾਨਕ ਕਹਾਂਗੇ ਕਿਉਂਕਿ ਪ੍ਰਮਾਣ ਨੇ ਕਿ ਆਪਣੀ ਮੌਤ ਤੋਂ ਕੁਝ ਘੰਟੇ ਪਹਿਲਾਂ ਪ੍ਰੀਤ ਸਿੰਘ ਸੈਣੀ ਬੜੇ ਆਰਾਮ ਦੇ ਨਾਲ ਆਮ ਰੋਜ਼ਾਨਾ ਦੇ ਕੰਮ ਕਰਦੇ ਨਜ਼ਰ ਆ ਰਹੇ ਸਨ। ਨਜ਼ਰ ਕਿੱਥੇ ਆ ਰਹੇ ਸਨ? ਉਹਨਾਂ ਦੇ ਘਰਾਂ 'ਚ ਲੱਗੇ CCTV ਕੈਮਰਿਆਂ ਦੇ ਵਿੱਚ। ਅਚਾਨਕ ਉਹਨਾਂ ਦੀ ਮੌਤ ਹੋਈ। ਅਚਾਨਕ ਉਹਨਾਂ ਦੀ ਮੌਤ ਦਾ ਕੀ ਪ੍ਰਮਾਣ ਹੈ, ਉਹਨਾਂ ਦੀ ਮੌਤ ਦਾ ਕੀ ਕਾਰਨ ਹੈ, ਉਸ ਨੂੰ ਲੈ ਕੇ ਸੰਸੇ ਬਣੇ ਹੋਏ ਨੇ। ਉਹਨਾਂ ਨੂੰ ਲੈ ਕੇ ਅਜੇ ਤੱਕ ਚਰਚਾਵਾਂ ਚੱਲ ਰਹੀਆਂ ਨੇ ਔਰ ਉਹਨਾਂ ਚਰਚਾਵਾਂ ਦੇ ਵਿੱਚ ਮੁਖ਼ਤਲਿਫ ਕਿਸਮ ਦੇ ਜ਼ਿਕਰ ਆਉਂਦੇ ਨੇ ਔਰ ਉਹਨਾਂ ਜ਼ਿਕਰਾਂ ਦੇ ਨਾਲ ਇਹ ਗੁੱਥੀ ਹੋਰ ਉਲਝਦੀ ਜਾਂਦੀ ਪਈ ਹੈ। ਪਰ ਅਸਲ ਕਾਰਨ ਕੀ ਸੀ? ਪ੍ਰੀਤ ਸਿੰਘ ਸੈਣੀ ਨੂੰ ਅਚਾਨਕ ਕੀ ਹੋਇਆ? ਹਾਲ ਹੀ ਦੇ ਵਿੱਚ ਆਪਣੇ ਕਰੀਬੀਆਂ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਸਟਾਫ ਨਾਲ, ਆਪਣੇ ਪਰਿਵਾਰ ਨਾਲ ਮਿਲੇ ਅਚਾਨਕ ਪ੍ਰੀਤ ਸਿੰਘ ਸੈਣੀ ਕਿਸ ਤਰ੍ਹਾਂ ਸਦੀਵੀ ਵਿਛੋੜਾ ਦੇ ਗਏ ਸਾਰਿਆਂ ਨੂੰ, ਕਿਸ ਤਰ੍ਹਾਂ ਅਕਾਲ ਚਲਾਣਾ ਕਰ ਗਏ, ਕਿਸ ਤਰ੍ਹਾਂ ਉਹਨਾਂ ਦੀ ਮੌਤ ਹੋ ਗਈ? ਇਹ ਕੋਈ ਮੌਤ ਸੀ ਜਾਂ ਫਿਰ ਕੋਈ ਸੋਚੀ ਸਮਝੀ ਸਾਜ਼ਿਸ਼? ਕੀ ਸਾਜ਼ਿਸ਼ ਦਾ ਸ਼ਿਕਾਰ ਹੋਏ ਪ੍ਰੀਤ ਸੈਣੀ ਜਾਂ ਫਿਰ ਸਧਾਰਨ ਤੌਰ ਦੇ ਉੱਤੇ ਇੱਕ ਨੈਚੁਰਲ ਡੈਥ ਕਾਰਨ ਉਹਨਾਂ ਦੀ ਜਾਨ ਚਲੀ ਗਈ? ਹਰ ਇੱਕ ਚੀਜ਼ ਦੇ ਬਾਰੇ ਜਾਣਕਾਰੀ ਲੈਣੀ ਲਾਜ਼ਮੀ ਹੈ ਔਰ ਅੱਜ ਜਿਨ੍ਹਾਂ ਦੇ ਕੋਲ ਮੌਜੂਦ ਆ ਉਹ ਪ੍ਰੀਤ ਸਿੰਘ ਸੈਣੀ ਦੇ ਕਰੀਬੀ ਮੰਨੇ ਜਾਂਦੇ ਨੇ, ਪ੍ਰੀਤ ਸਿੰਘ ਸੈਣੀ ਦੇ ਨਾਲ ਵਿਚਰਦੇ ਨੇ, ਉਹਨਾਂ ਦੇ ਨਾਲ ਕਈ ਵਾਰ ਨਜ਼ਰ ਆਏ ਨੇ। ਮੇਰੇ ਨਾਲ ਭਾਈ ਸੁਖਜੀਤ ਸਿੰਘ ਖੋਸਾ ਮੌਜੂਦ ਨੇ। ਖੋਸਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਮਾਂ ਦਿੱਤਾ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਕੋਈ ਨਹੀਂ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੋਸਾ ਸਾਹਿਬ, ਅਚਾਨਕ ਇਹ ਸਭ ਕੁਝ ਹੋ ਗਿਆ, ਇੰਨੀ ਅਚਾਨਕ ਕਿ ਸ਼ਾਇਦ ਸਮਝਣ ਦਾ ਮੌਕਾ ਤੱਕ ਨਹੀਂ ਮਿਲਿਆ। ਪ੍ਰੀਤ ਸਿੰਘ ਸੈਣੀ ਦੀ ਅਚਾਨਕ ਹੋਈ ਮੌਤ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਜੀ, ਅਸੀਂ ਪੜ੍ਹਦੇ ਹਾਂ ਨਾ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ। ਉਹ ਰੰਗਲਾ ਸੱਜਣ ਸੀ, ਛੋਟਾ ਵੀਰ ਸੀ। ਮੈਨੂੰ ਤਾਂ ਉਹ ਮੇਰੇ ਕੋਲ ਰਿਹਾ ਬਿਪਤਾ ਦੇ ਸਮੇਂ 'ਚ, ਮੈਨੂੰ ਤਾਂ ਉਹ ਵਿਚਾਰਾ ਬਾਪੂ ਦੀ ਪਦਵੀ ਦਿੰਦਾ ਸੀਗਾ। ਜੇ ਕਿਸੇ ਗੱਲ ਤੋਂ ਥੋੜ੍ਹੀ ਬਹੁਤੀ ਗੱਲ ਕੋਈ ਹੋਣੀ, ਹੁਣ ਮੈਂ ਕਹਿਣਾ ਵੀ ਤੂੰ ਥੋੜ੍ਹਾ ਜਿਹਾ ਨਾ ਬਈ, ਥੋੜ੍ਹਾ ਜਿਹਾ ਸ਼ਬਦਾਂ ਦਾ ਸਮੇਰ ਰੱਖਿਆ ਕਰ। ਨਹੀਂ ਬਾਪੂ, ਕੋਈ ਗੱਲ ਨਹੀਂ। ਜੇ ਕਿਤੇ ਥੋੜ੍ਹਾ ਦੇਰ ਕੁਵੇਲ ਹੋ ਜਾਣੀ ਤੇ ਕਹਿਣਾ ਵੀ ਟਾਈਮ ਨਾਲ ਨਹੀਂ ਮੁੜੇ ਬਈ, ਉਹ ਕੋਈ ਨਹੀਂ ਬਾਪੂ, ਐਵੇਂ ਨਾ ਫਿਕਰ, ਮਤਲਬ ਇੱਦਾਂ ਦੇ ਸੁਭਾਅ 'ਚ। ਤੇ ਮੇਰੇ ਨਾਲ ਬਹੁਤ ਗੂੜ੍ਹਾ ਉਹਦਾ ਪ੍ਰੇਮ ਸੀ। ਮੈਂ ਉਹਨੂੰ ਕਿਤੇ ਗਹਿਰ ਵੀ ਲੈਂਦਾ ਸੀਗਾ, ਉਹ ਸਾਰੀ ਗੱਲ ਆਪਾਂ ਕਰ ਲੈਂਦੇ ਸੀਗੇ, ਹਰ ਗੱਲ ਮੇਰੇ ਨਾਲ ਸਾਂਝੀ ਕਰਦਾ ਸੀਗਾ। ਤੇ ਪਰ ਜਿਹੜੀ ਆ ਖਬਰ 4 ਤਰੀਕ ਨੂੰ ਲੱਗੀ ਆ, ਉਹਨੇ ਤੇ ਇੱਕ ਤਰ੍ਹਾਂ ਝੰਜੋੜ ਕੇ ਰੱਖਤਾ ਉਹ, ਕਿਉਂਕਿ ਉਹਦੇ ਕੋਈ ਡੀਲ ਡੋਲ ਸੀ, ਫੁਰਤੀਲਾ ਸੀ, ਬੇਬਾਕ ਸੀ, ਸਿਹਤ ਦਾ ਧਿਆਨ ਰੱਖਣ ਵਾਲਾ ਸੀ, ਆਯੁਰਵੈਦ ਦਾ ਕਾਫੀ ਗਿਆਨ ਸੀ ਕਿ ਦੁੱਧ ਪੀ ਕੇ ਦਹੀਂ ਨਹੀਂ ਖਾਣਾ ਤੇ ਦਹੀਂ ਖਾਣ ਤੋਂ ਬਾਅਦ ਦੁੱਧ ਨਹੀਂ ਪੀਣਾ, ਲੱਸੀ ਖਾਣ ਪੀਣ ਤੋਂ ਬਾਅਦ ਕੀ ਕਰਨਾ, ਰੋਟੀ ਖਾਣ ਤੋਂ ਬਾਅਦ ਲੰਮੇ ਨਹੀਂ ਪੈਣਾ, ਕਿੱਦਾਂ ਬਹਿਣਾ, ਕਿਹੜੀ ਰੁੱਤ ਦੀ ਕਿਹੜੀ ਸਬਜ਼ੀ ਖਾਣੀ ਆ, ਕਿਹੜੀ ਨਹੀਂ ਖਾਣੀ। ਹੁਣ ਵੀ ਤੁਸੀਂ ਅੱਜ ਵੀ ਜਾਓ, ਮੈਂ ਤਾਂ ਚਲੋ ਹੁਣ ਵਾਹਵਾ ਮਤਲਬ ਇੱਕ ਦਿਨ ਇੱਕ ਰਾਤ ਕਾਫੀ ਟਾਈਮ ਉੱਥੇ ਰਹਿ ਕੇ ਆਇਆ, ਕਿਉਂਕਿ ਉਹਦੇ ਮਿਸੇਜ ਵੀਲ ਚੇਅਰ 'ਤੇ ਆ ਅਤੇ ਰਸੋਈ ਦਾ ਕੰਮ ਵੀ ਆਪ ਕਰਦਾ ਸੀ। ਤੁਸੀਂ ਜਾ ਕੇ ਵੇਖੋ ਸਰਦਾਰ ਜੀ, ਕਿਚਨ ਦੇ ਵਿੱਚ ਜਿਹੜੀ ਸੈਟਿੰਗ ਕੀਤੀ ਹੋਈ ਆ, ਜਿਹੜੀ ਸਫਾਈ ਆ, ਉਹਦੀ ਇੱਕ ਸਵਾਣੀ ਵੀ ਨਹੀਂ ਕਰ ਸਕਦੀ, ਇੰਨਾ ਸੁਚੱਜਾ ਸੀ। ਇੱਥੇ ਘਰ ਵੀ ਮਾਤਾ ਜੀ ਦੇ ਨਾਲ ਹੀ ਕਹਿਣਾ ਮੈਂ ਪ੍ਰਸ਼ਾਦੇ ਪਕਾ ਕੇ ਲਾਉਂਦਾ, ਤੁਹਾਡੀ ਉਮਰ ਥੋੜ੍ਹਾ ਆ, ਅਸੀਂ ਵਿਹਲੇ ਬਹਿ ਕੇ ਖਾਈ ਜਾਂਦੇ ਹਾਂ। ਆਹ ਜਿਹੜਾ ਬੂਟਾ ਦੇਖ ਰਹੇ ਹੋ ਤੁਸੀਂ ਸਾਹਮਣੇ ਡਰੈਗਨ ਫਰੂਟ ਦਾ, ਇੱਕ ਇਹ, ਇੱਕ ਆਹ ਪਿੱਛੇ ਉਧਰ ਘਰ ਦੇ ਚਾਰ ਚੁਫੇਰੇ। ਬਾਬਾ ਜੀ ਤੁਸੀਂ ਕੋਠੀ ਦੀ ਕੋਈ ਨਹੀਂ ਕਰਦੇ, ਬਸ ਕੁਛ ਨਹੀਂ ਕਰਦੇ। ਉਹ ਸਾਗਵਾਨ ਦੇ ਬੂਟੇ ਲਾ ਗਿਆ, ਆਹ ਬੂਟੇ ਉਹਦੇ ਹੱਥ ਦੇ ਲਾਏ ਹੋਏ ਆ।
ਜਾਂਦੇ ਜਾਂਦੇ ਤੁਹਾਡੇ ਘਰ ਬੂਟੇ ਲਗਾ।
ਹਾਂ ਹਾਂ, ਮਤਲਬ ਜਦੋਂ ਮੇਰੇ ਕੋਲ ਰਹਿ ਕੇ ਗਿਆ, ਆਹ ਵਾਲੇ ਬੂਟੇ ਜਿਹੜੇ ਹੈਗੇ ਆ ਡਰੈਗਨ ਫਰੂਟ ਦਾ ਇੱਕ ਉਹ, ਇੱਕ ਇੱਧਰ ਪਿੱਛੇ ਹੋਣਾ, ਅਤੇ ਆਹ ਪਪੀਤੇ ਦੇ ਬੂਟੇ ਉਹ ਸਰ ਇੱਧਰ ਨੂੰ ਇੱਥੋਂ ਪੱਟ ਪੱਟ ਕੇ ਬਾਹਰ ਉਹ ਸਾਗਵਾਨ ਦੇ, ਮਤਲਬ ਕਾਫੀ ਸ਼ੌਂਕ ਰੱਖਦਾ ਸੀਗਾ ਉਹ। ਮਤਲਬ ਇੱਦਾਂ ਦੀ ਗੱਲ ਨਹੀਂ ਹੈ ਕਿ ਉਹ ਐਵੇਂ ਹੀ, ਅਤੇ ਜਿਹੜੀ ਗੱਲਾਂ ਵਿੱਚ ਚੱਲ ਰਹੀਆਂ ਜੀ ਬਿਮਾਰ ਸੀਗਾ, ਉਹਨੂੰ ਬਿਮਾਰੀ ਸੀ, ਇੱਦਾਂ ਦੀ ਕੋਈ ਗੱਲ ਮੈਨੂੰ ਮੇਰੇ ਸਮਝ ਨਹੀਂ ਹੈਗੀ, ਕਿਉਂਕਿ ਮੇਰੇ ਨਾਲ ਜ਼ਿਆਦਾ ਤੋਂ ਜ਼ਿਆਦਾ ਜੇ ਟਾਈਮ ਕੱਢਦਾ ਸੀ ਤਾਂ 2 ਜਾਂ 3 ਦਿਨ, ਜ਼ਿਆਦਾ ਵਕਫਾ ਪੈ ਜਾਏ 2 ਜਾਂ 3 ਦਿਨ, ਇਹ ਤੋਂ ਵੱਧ ਫੋਨ ਕਰਨ ਤੋਂ ਬਿਨਾਂ ਰਹਿੰਦਾ ਨਹੀਂ ਸੀਗਾ। ਜੇ ਦਿਹਾੜੀ 'ਚ 2 ਵਾਰੀ ਵੀ ਹੋ ਜਾਏ ਤਾਂ ਕਈ ਵਾਰ ਹੋ ਜਾਏ, ਅਤੇ ਜੇ ਵਕਫਾ ਵੀ ਪੈਂਦਾ ਸੀ 2 ਜਾਂ 3 ਜਾਂ 4, ਇਹ ਤੋਂ ਵੱਧ ਨਹੀਂ। ਮਸਲਾ ਕੀ ਹੈਗਾ ਕਿ ਉਹ ਬਾਜਵੇ ਹੁਣਾਂ ਨਾਲ ਮੁੰਡਾ ਪੱਤਰਕਾਰ ਹੈਗਾ, ਸਭ ਸੂਰ ਸਰਦਾਰ ਮੁੰਡਾ, ਕਾਫੀ ਸੁਚੱਜਾ, ਉਹ ਆਪਣੀ ਪੱਤਰਕਾਰੀ ਲਾਈਨ 'ਚ ਵੀ, ਸਮਾਜ ਲਾਈਨ 'ਚ ਵੀ ਕੰਮ ਕਰਦੇ ਆ। ਉਹਨਾਂ ਦੇ ਨਾਲ ਇਹ ਰਾਜਸਥਾਨ ਗਏ ਹੈਗੇ ਆ। ਉੱਥੇ 5 6 6 ਕਿਲੋਮੀਟਰ, 6.5 ਕਿਲੋਮੀਟਰ ਤੁਰਿਆ, ਅਤੇ ਜਿਹੜਾ ਬੰਦਾ 6 ਕਿਲੋਮੀਟਰ ਤੁਰਦਾ ਆ ਉਹ ਬਿਮਾਰ ਥੋੜ੍ਹਾ ਹੋ ਸਕਦਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਜਿਹੜੀਆਂ ਉਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸੱਚਾਈ ਜਾਣੋ, ਸੱਚਾਈ ਜਾਣ ਕੇ ਫਿਰ ਗੱਲ ਕਰੋ, ਪਹਿਲਾਂ ਤੋਲੋ ਫਿਰ ਬੋਲੋ। ਜਿੰਨੇ ਦਿਨ ਉਹਦਾ ਸੰਸਕਾਰ ਨਹੀਂ ਹੋਇਆ ਜਾਂ ਕੋਈ ਗੱਲ ਅਸੀਂ ਕੋਈ ਗੱਲ ਕੀਤੀ, ਸਭ ਕੁਝ ਪਤਾ ਹੁੰਦਿਆਂ ਬਾਬਤ ਵੀ ਆਪਾਂ ਗੱਲ ਨਹੀਂ ਕੀਤੀ। ਅੱਜ ਹੁਣ ਕੁਝ ਗੱਲਾਂ ਜਿਹੜੀਆਂ ਕਰਨੀਆਂ ਜ਼ਰੂਰੀ ਹੋ ਗਈਆਂ, ਤਾਂ ਤੁਸੀਂ ਮੈਨੂੰ ਫੋਨ ਕਰਿਆ, ਮੈਂ ਕਿਹਾ ਆ ਜਾਓ, ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ। ਪਰ ਅਸੀਂ ਸਾਡੀਆਂ ਕੋਈ ਜਿੱਦਾਂ ਕਹਿੰਦੇ ਹੁੰਦੇ ਆ, ਜਿੱਥੇ ਪਰਿਵਾਰ ਪ੍ਰਤੀ ਜ਼ਿੰਮੇਵਾਰੀਆਂ ਨਾ, ਉੱਥੇ ਸਾਡੀਆਂ ਸਮਾਜ ਪ੍ਰਤੀ ਵੀ ਜ਼ਿੰਮੇਵਾਰੀਆਂ। ਜੇ ਕੋਈ ਸੱਜਣ ਤੁਹਾਡੀ ਫੀਲਡ ਵਿੱਚੋਂ ਹੀ ਇਹ ਕੁਝ ਹੋ ਰਿਹਾ ਨਾ, ਜੋ ਇਹ ਬੱਕੜਵਾ ਬੋਲਿਆ ਜਾ ਰਿਹਾ ਫੇਸਬੁੱਕਾਂ 'ਤੇ, ਸੋਸ਼ਲ ਮੀਡੀਆ 'ਤੇ, YouTube ਦੇ ਰਾਹੀਂ ਹੈ ਨਾ, ਉਹ ਸਾਨੂੰ ਯਾਰ ਇਕੱਲਾ ਸਾਨੂੰ ਪੈਸਿਆਂ 'ਤੇ ਉੱਤੇ ਸੀਮਿਤ ਨਹੀਂ ਹੋਣਾ ਚਾਹੀਦਾ। ਕਿਸੇ ਦਾ ਭਰਾ ਤੁਰ ਗਿਆ, ਕਿਸੇ ਭਰਾ ਦਾ ਭਰਾ ਤੁਰ ਗਿਆ ਅਤੇ ਕਿਸੇ ਭੈਣ ਦਾ ਭਰਾ ਤੁਰ ਗਿਆ, ਤੇ ਕਿਸੇ ਮਾਂ ਦਾ ਪੁੱਤ ਤੁਰ ਗਿਆ, ਤੇ ਕਿਸੇ ਧੀ ਦਾ ਬਾਪ ਤੁਰ ਗਿਆ, ਤੇ ਕਿਸੇ ਇੱਕ ਪਤਨੀ ਦਾ ਸੁਹਾਗ ਉੱਜੜ ਗਿਆ। ਤੇ ਜਿਹੜੇ ਸਹੁਰੇ ਤੇ ਅੱਜ ਇਲਜ਼ਾਮ ਲਾਈ ਜਾ ਰਹੇ ਜੀ ਸਹੁਰੇ ਨੇ ਜ਼ਹਿਰ ਦੇ ਦਿੱਤੀ, ਜੇ ਦਿੱਤਾ ਉਹ ਦਿੱਤਾ, ਸੋਚ ਕੇ ਵੇਖੋ ਉਹਦਾ ਜਵਾਈ ਚਲੇ ਗਿਆ। ਜੇ ਸਹੁਰਾ ਇੰਨਾ ਹੀ ਮਾੜਾ ਹੁੰਦਾ ਤੇ ਫਿਰ ਜਦੋਂ ਮੇਰੇ ਕੋਲ ਇੱਧਰ ਸੀ ਬਿਪਤਾ ਵਾਲੇ ਸਮੇਂ 'ਚ, ਸਹੁਰਾ ਹੀ ਘਰ ਪਿੱਛੇ ਲੁੱਕ ਆਫਟਰ ਕਰਦਾ ਸੀ, ਘਰ ਨੂੰ ਦੇਖਦਾ ਸੀ। ਜੇ ਹੁਣ ਰਾਜਸਥਾਨ ਗਿਆ ਤੇ ਸਹੁਰਾ ਹੀ ਉੱਥੇ ਪਿੱਛੇ ਦੇਖਦਾ ਸੀ। ਤੇ ਜੇ 3 ਵਜੇ ਫੋਨ ਕਰਦਾ ਆ ਮੌਤ ਵਾਲੇ ਦਿਨ, 3 ਵਜੇ ਫੋਨ ਕਰਦਾ, ਸਹੁਰੇ ਨਾਲ ਗੱਲਾਂ ਕਰਦਾ ਕਿ ਮੈਂ ਠੀਕ ਠਾਕ ਹਾਂ ਡੈਡੀ ਜੀ, ਬਾਪੂ ਤੁਸੀਂ ਠੀਕ ਠਾਕ ਹੋ? ਤੇ ਉਹ ਕਹਿੰਦਾ ਠੀਕ ਠਾਕ ਹਾਂ। ਤੇ ਜੇ ਉਹਨੂੰ ਥੋੜ੍ਹੀ ਬਹੁਤੀ ਇੱਕਦਮ ਕੋਈ ਲੱਗਦੀ ਆ ਕਿ ਮੈਨੂੰ ਸਰੀਰਕ ਪ੍ਰੋਬਲਮ ਆਈ ਆ, ਆਈ ਅਚਨਚੇਤ ਯਕਦਮ ਹੈਗੀ ਆ, ਇਹ ਨਹੀਂ ਕਿ ਨਹੀਂ, ਉਸੇ ਵੇਲੇ ਫੋਨ ਕਰਦਾ ਆ 3:30 ਵਜੇ, ਤੇ ਉਹ ਆਉਂਦੇ ਆ ਤੇ ਆਉਂਦਿਆਂ ਨੂੰ ਉਹ ਬੈੱਡ ਦੇ ਉੱਤੇ ਮਤਲਬ ਮੂੰਹ ਵਾਲੇ ਪਾਸਾ ਮੂੰਹ ਥੱਲੇ ਨੂੰ ਕਰਕੇ ਲੰਮਾ ਪਿਆ ਹੋਇਆ ਸੀ। ਉਹਨਾਂ ਨੇ ਚੁੱਕ ਚੁੱਕ ਕੇ, ਚਲੋ ਉਹਨੂੰ ਗੱਡੀ ਵੀ ਨਹੀਂ ਚਲਾਉਣੀ ਆਉਂਦੀ, ਆਵਾਜ਼ ਵੂਜ ਦੇ ਕੇ ਇਕੱਠਾ ਜਿਵੇਂ ਵੀ ਹੁੰਦਾ ਜਦੋਂ ਇਹੋ ਜਿਹਾ ਟਾਈਮ 'ਚ ਅਗਲਾ। ਤੇ ਜੇ ਉਹਦੇ ਮਨ 'ਚ ਕੋਈ ਪਾਪ ਹੁੰਦਾ ਤੇ ਹਸਪੀਟਲ ਕਿਉਂ ਲੈ ਕੇ ਜਾਂਦਾ? ਅਗਲੀ ਗੱਲ, ਜੇ ਪਾਪ ਹੁੰਦਾ, ਜੇ ਉਹਨੇ ਕੁਝ ਕੀਤਾ ਹੁੰਦਾ ਤੇ ਫਿਰ ਉਹ ਘਰਦਿਆਂ ਨੂੰ ਉਡੀਕਦਾ ਕਿਉਂ? ਸੰਸਕਾਰ ਨਾ ਕਰਦਾ ਪਹਿਲਾਂ, ਸਬੂਤ ਨਾ ਵਟਾਉਂਦਾ, ਫਿਰ ਉਹ ਮੈਡੀਕਲ ਕਿਉਂ ਕਰਾਉਂਦਾ? ਉਹਦਾ ਆਪਣਾ ਜਿਹੜੀ ਡਾਕਟਰ ਪੋਸਟਮਾਰਟਮ ਦਾ ਰਿਪੋਰਟ 'ਚ ਮੈਡੀਕਲ ਵਾਸਤੇ ਕਿਉਂ ਕਰਦਾ? ਸੋ ਇਸ ਕਰਕੇ ਬਹੁਤ ਕੁਝ ਹੁਣ ਉਹਦੇ ਜਾਣ ਤੋਂ ਬਾਅਦ ਉਹਦੀ ਮਿੱਟੀ ਨੂੰ ਖਰਾਬ ਕਰਨ ਵਾਲੇ ਲੋਕ ਬਹੁਤ ਕੁਝ ਕਹਿ ਰਹੇ ਆ, ਪਰ ਓਨਾ ਚਿਰ ਇਹ ਸੱਚ ਜਿਹੜੀਆਂ ਗੱਲਾਂ ਸਾਰੀਆਂ ਅਧੂਰੇ ਖੁਲਾਸੇ ਆ, ਕਿਉਂਕਿ TRP ਵਧਾਉਣ ਵਾਸਤੇ ਬਹੁਤ ਕੁਝ। ਲਓ ਜੀ, ਪ੍ਰੀਤ ਸਿੰਘ ਸੈਣੀ ਦੀ ਮੌਤ ਦਾ ਸੱਚ ਆਇਆ ਸਾਹਮਣੇ, ਸਨਸਨੀਖੇਜ ਖੁਲਾਸੇ, ਵਿੱਚ ਕੁਝ ਵੀ ਨਹੀਂ। ਮਸਲਾ ਕੀ ਹੈਗਾ ਕਿ ਨਾ ਹਜੇ ਪਰਿਵਾਰ ਨੂੰ ਪਤਾ, ਨਾ ਹਜੇ ਚਾਹੁਣ ਵਾਲਿਆਂ ਨੂੰ ਪਤਾ, ਜਿਨ੍ਹਾਂ ਦੇ ਨਾਲ ਉਹਦਾ ਪਿਆਰ ਸੀ ਨਾ ਉਹਨਾਂ ਨੂੰ ਪਤਾ, ਤੇ ਹਜੇ ਤੱਕ ਡਾਕਟਰਾਂ ਨੂੰ ਵੀ ਨਹੀਂ ਪਤਾ, ਕਿਉਂਕਿ ਰਿਪੋਰਟ ਤੇ ਲੈਬ 'ਚ ਜਾਣੀ ਆ, ਖਰੜ ਜਾਣਾ, ਵਿਸਰਾ ਰਿਪੋਰਟ ਆਉਣੀ ਆ, ਫੇਰ ਗੱਲ ਬਣਨੀ ਆ। ਨਾ ਹਜੇ ਪ੍ਰਸ਼ਾਸਨ ਕੋਲ ਗੱਲ ਆ, ਤੇ ਮੀਡੀਆ ਵਾਲੇ ਜਿਹੜੇ ਯੂਟਿਊਬਰ ਹੈਗੇ ਉਹਨਾਂ ਕੋਲ ਗੱਲ ਆ ਗਈ, ਉਹ ਵੀ ਇੱਥੇ ਵਾਲਿਆਂ ਕੋਲ ਘੱਟ ਆ, ਬਾਹਰ ਵਾਲਿਆਂ ਕੋਲ ਵੱਧ ਆ। ਸੋ ਇਸ ਕਰਕੇ ਮੇਰੀ ਤੇ ਤੁਹਾਡੇ ਰਾਹੀਂ ਉਹਨਾਂ ਵੀਰਾਂ ਨੂੰ ਹੰਬਲ ਰਿਕੁਐਸਟ ਆ ਵੀ ਇਹ ਕੰਮ ਨਾ ਕਰੋ। ਹਾਂ, ਜੇ ਤੁਹਾਡੇ ਕੋਲ ਹੈ ਸੱਚ ਇਦਾਂ ਦਾ ਤੇ ਟਿਕਟ ਦੇ ਪੈਸੇ ਅਸੀਂ ਪੇ ਕਰਾਂਗੇ, ਵਾਅਦਾ ਤੁਹਾਡੇ ਨਾਲ। ਅੱਜ ਮੈਂ ਤੀਜੇ ਚੈਨਲ ਨੂੰ ਇਹ ਗੱਲ ਕਹਿਤੀ ਆ, ਤੇ ਤੁਸੀਂ ਆਓ ਅਮਰੀਕਾ ਤੋਂ। ਹਾਂ, ਮੈਨੂੰ ਨਹੀਂ ਦੇਣੇ ਚਾਹੁੰਦੇ ਸਬੂਤ, ਕੋਈ ਗੱਲ ਨਹੀਂ, ਜਿਹੜੇ ਬੰਦੇ ਤੁਹਾਨੂੰ ਪੰਥ ਦੇ ਵਿੱਚ ਹੈਗੇ ਚੰਗੇ ਲੱਗਦੇ, ਉਹਨਾਂ ਨੂੰ ਸਬੂਤ ਦੇ ਜਾਓ ਤੇ ਆਪਾਂ ਸਹੁਰੇ ਤੇ ਪਰਚਾ ਕਰਵਾਈਏ। ਹੈ ਕੋਈ ਸਬੂਤ? ਗੱਲ ਤਾਂ ਤੁਸੀਂ ਬਹੁਤ ਟਿਕਾਣੇ ਦੀ ਕਹਿਤੀ ਆ ਵੀ ਸ਼੍ਰੋਮਣੀ ਕਮੇਟੀ ਨੇ ਪੈਸੇ ਦਿੱਤੇ ਤੇ ਸਹੁਰੇ ਨੇ ਲਏ ਤੇ ਉਹਦਾ ਕਤਲ ਕਰਵਾਤਾ।
ਪਰ ਸਬੂਤ ਵੀ ਦੇਣੇ ਪੈਣੇ ਆ, ਮੂੰਹ ਨਾਲ ਕਹਿਣ ਨਾਲ ਥੋੜ੍ਹਾ ਗੱਲਾਂ ਬਣਦੀਆਂ।
ਮਤਲਬ ਇੱਕ ਪਾਸੇ ਤਾਂ ਇਹ ਉਹਨਾਂ ਨੇ ਜ਼ਾਹਿਰ ਕਰ ਦਿੱਤਾ ਕਿ ਇਹਦੇ ਪਿੱਛੇ ਸ਼੍ਰੋਮਣੀ ਕਮੇਟੀ ਹੈ ਜੀ, ਉਹਨਾਂ ਨੇ ਸਹੁਰੇ ਨੂੰ ਪੈਸੇ ਫੜਾਤੇ ਪ੍ਰੀਤ ਸਿੰਘ ਸੈਣੀ ਦੇ ਕਤਲ ਵਾਸਤੇ।
ਹਾਂ ਬਿਲਕੁਲ, ਇਹ ਗੱਲਾਂ ਤੁਸੀਂ ਵੀ ਸੁਣੀਆਂ ਹੋਣਗੀਆਂ, ਮੈਂ ਵੀ ਸੁਣੀਆਂ ਵਾਂ। ਇਹ ਵੇਖੋ, ਇਹ ਪੀੜਾ 'ਚ ਵਾਧਾ ਕਰਦੀਆਂ। ਮਾਂ ਤੇ ਕੀ ਬੀਤਦੀ ਹੋਊਗੀ, ਪਿਓ ਤੇ ਕੀ ਬੀਤਦੀ ਹੋਊਗੀ, ਸਭ ਤੋਂ ਵੱਧ ਉਹ ਨੰਨੀ ਬਾਲੜੀ ਜਿਹੜੀ 8-9 ਸਾਲ ਦੀ ਬੱਚੀ ਆ ਉਹਦੇ ਤੇ ਕੀ ਬੀਤਦੀ ਹੋਊਗੀ, ਉਹਦੇ ਮਨ ਵਿੱਚ ਆਪਦੇ ਨਾਨੇ ਪ੍ਰਤੀ ਕੀ ਤਸਵੀਰ ਜਾਂਦੀ ਹੋਊਗੀ। ਉਹ ਜਿਹੜੀ ਉਹਦੀ ਘਰ ਦੀ ਆ ਪ੍ਰੀਤ ਸਿੰਘ ਸੈਣੀ ਦੀ ਹੈਂਡੀਕੈਪਟ, ਜਿਹੜੇ ਚੂਲੇ 'ਚ ਫ੍ਰੈਕਚਰ ਆ, ਉਹ ਵਿਚਾਰੀ ਕੀ ਸੋਚਦੀ ਹੋਊ ਜਿਹੜੀ ਵੀਲ ਚੇਅਰ 'ਤੇ ਕੱਲ੍ਹ ਆਪਦੇ ਪਤੀ ਦਾ। ਅਸੀਂ ਕਰ ਕੀ ਰਹੇ ਹਾਂ, ਕਿਹੋ ਜਿਹਾ ਸਮਾਜ ਸਿਰਜ ਰਹੇ ਹਾਂ, ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਅਸੀਂ ਕੀ ਕਰਨਾ ਚਾਹੁੰਦੇ, ਕੀ ਦਿਖਾਉਣਾ ਚਾਹੁੰਦੇ ਹਾਂ? ਕੀ ਚੰਦ ਛਿੱਲੜਾਂ ਦੇ ਲਾਲਚ ਵਾਸਤੇ ਕਿ ਮੈਂ ਊਲ ਜਲੂਲ ਗੱਲਾਂ ਕਰਾਂ ਤੇ ਮੇਰਾ YouTube ਜਿਹੜਾ ਉਹਦੀ ਰੀਚ ਵਧੇ ਤੇ ਮੇਰੇ ਜੇਬ ਵਿੱਚ ਚਾਰ ਕੌਡਾਂ ਪੈ ਜਾਣ। ਇਹ ਨਥਿੰਗ ਆ, ਇਹ ਹੋਣਾ ਨਹੀਂ ਚਾਹੀਦਾ। ਇਹ ਗਿਰੇ ਹੋਏ ਸਮਾਜ ਦੀ ਨਿਸ਼ਾਨੀ ਆ, ਇਹ ਨਿਘਾਰ ਵੱਲ ਜਾਂਦੇ ਸਮਾਜ ਦੀ ਨਿਸ਼ਾਨੀ ਆ। ਅਗਲੀ ਗੱਲ ਭਈ ਚਲੋ ਸੱਚੇ ਸੀ, ਦਰਦ ਆ, ਤੁਹਾਡੀ ਸ਼੍ਰੇਣੀ ਦਾ ਵਿਅਕਤੀ ਚਲ ਗਿਆ, ਬੇਬਾਕ ਬੋਲਣ ਵਾਲਾ ਚਲੇ ਗਿਆ, ਤੇ ਕੱਲ੍ਹ ਸੰਸਕਾਰ ਤੇ ਕੋਈ ਵੀ ਉੱਥੇ ਮੈਨੂੰ ਪੱਤਰਕਾਰ ਚਿਹਰਾ ਨਜ਼ਰ ਨਹੀਂ ਆਇਆ। ਜੇ ਲੜਾਈ ਲੜਨੀ ਤੇ ਆਓ ਗਰਾਊਂਡ ਤੇ ਲੜੀਏ, ਜਥੇਬੰਦੀਆਂ ਦੇ ਨਾਲ ਸਾਥ ਦਿਓ। ਲੋਕਤੰਤਰ ਦਾ ਚੌਥਾ ਥੰਮ੍ਹ ਆ ਮੀਡੀਆ। ਜਿਹੜੇ ਡਾਕਟਰ ਕਹਿੰਦੇ ਆ ਵੀ ਰਿਪੋਰਟ 12-15 ਦਿਨ ਚ ਆਉਣੀ ਆ, ਮਹੀਨਾ ਲੱਗਣਾ ਆ, ਕੁਛ ਕੁਛ ਕਹਿੰਦੇ ਆ, ਜੇ ਮੀਡੀਆ ਤੇ ਪੰਥਕ ਜਥੇਬੰਦੀਆਂ ਰਲ ਕੇ ਦਬਾਅ ਬਣਾਉਂਦੇ ਆ ਤੇ ਰਿਪੋਰਟ ਹਫ਼ਤੇ 'ਚ ਵੀ ਆ ਸਕਦੀ ਆ। ਫੇਰ ਕਰੀਏ ਗੱਲ, ਗਰਾਊਂਡ ਤੇ ਹੋ ਕੇ ਗੱਲ ਕਰੀਏ। ਉਹ ਕਿਉਂਕਿ ਉਹਦੇ ਅੰਦਰ ਪੰਥ ਦਾ ਦਰਦ ਸੀ, ਉਹਦੇ ਅੰਦਰ ਪੰਜਾਬ ਦਾ ਦਰਦ ਸੀ, ਬੇਬਾਕੀ ਨਾਲ ਬੋਲਦਾ ਸੀ। ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਦੇ ਪ੍ਰਬੰਧ ਵਿੱਚ ਜਿਹੜੀਆਂ SGPC ਦੇ ਪ੍ਰਬੰਧ ਦੇ ਦੁਆਰਾ, ਚਾਹੇ ਮੈਨੇਜਰਾਂ ਰਾਹੀਂ ਹੋਣ, ਚਾਹੇ ਗ੍ਰੰਥੀਆਂ ਰਾਹੀਂ ਹੋਣ, ਰਾਗੀਆਂ ਰਾਹੀਂ ਹੋਣ, ਉਹਨੇ 90 ਐਪੀਸੋਡ 295 ਇਹਦਾ ਪਰਚਾ ਹੋਣ ਤੋਂ ਪਹਿਲਾਂ ਪਹਿਲਾਂ 290 ਐਪੀਸੋਡ ਆ ਜਿਹੜੇ ਲੀਗਲ 'ਚ ਮੈਨੂੰ ਪਤਾ ਕਿ ਮੈਂ ਹਾਈ ਕੋਰਟ ਦੇ ਵਕੀਲ ਤੱਕ ਵੀ ਨਾਲ ਪਹੁੰਚ ਕਰਦਾ ਰਿਹਾ ਸਾਰਾ ਕੁਛ। 90 ਐਪੀਸੋਡਾਂ ਵਿੱਚ ਸਵਾਲ ਕੀਤੇ, ਉਹਦਾ ਹਜੇ ਤੱਕ ਜਵਾਬ ਨਹੀਂ ਕਿਸੇ ਕੋਲ ਦੇ ਹੋਇਆ। ਜਵਾਬ ਸੀ ਪਰਚਾ। ਔਰ ਫੇਰ ਕਈ ਕਹਿੰਦੇ ਜੀ ਡਿਪਰੈਸ਼ਨ 'ਚ ਸੀ ਜੀ। ਜਿਹੜਾ ਬੰਦਾ 200 ਪਰਚਾ ਹੋਣ ਤੋਂ ਬਾਅਦ 27 ਦਿਨ ਲਗਾਤਾਰ ਰੂਪੋਸ਼ ਰਹਿੰਦਾ ਤੇ ਲਗਾਤਾਰ ਐਪੀਸੋਡ ਕਰਦਾ, ਫਿਰ ਡਿਪਰੈਸ਼ਨ ਕੀ ਆ? ਫਿਰ ਕਈ ਕਹਿੰਦੇ ਜੀ ਸ਼੍ਰੋਮਣੀ ਉਹਨਾਂ ਨੂੰ ਨੋਟਿਸ ਆਏ ਹੋਏ ਸੀ। Defamation, what is this defamation? ਕੀ ਹੁੰਦਾ ਡੈਫਾਮੇਸ਼ਨ ਦੇ ਕੇਸ ਵਿੱਚ ਤੇ 2-2 ਸਾਲ ਅਗਲੇ ਸੰਮਣ ਹੀ ਨਹੀਂ ਰਿਸੀਵ ਕਰਦੇ, ਉਹ 'ਚ ਕੀ ਹੈਗਾ? ਫਿਰ ਡੈਫਾਮੇਸ਼ਨ ਦੇ ਕੇਸ ਅਕਸਰ ਸਮਝੌਤੇ ਹੋਣੇ ਹੁੰਦੇ ਆ, ਉਹਨਾਂ 'ਚ ਕੁਝ ਨਹੀਂ ਹੁੰਦਾ।
ਔਰ ਉਹਦੇ ਕੋਲ ਪ੍ਰੂਫ ਸੀ। ਜਿਹੜੀ ਗੱਲ ਉਹਨੇ, ਜੇ ਕੋਈ ਗੱਲ ਬੋਲੀ ਆ ਇੰਡੀਆ, ਜੇ ਕੋਈ ਤੁਹਾਡੀ ਅਖਬਾਰ ਚੱਲਦੀ ਆ ਅਜੀਤ ਤੇ ਕੋਈ ਖਬਰ ਆਈ ਆ, ਉਹਦਾ ਉਹਨੇ ਵਿਸ਼ਲੇਸ਼ਣ ਕੀਤਾ, ਪਹਿਰੇਦਾਰ ਦੀ ਖਬਰ ਦਾ ਵਿਸ਼ਲੇਸ਼ਣ ਕੀਤਾ, ਟ੍ਰਿਬਿਊਨ ਦੀ ਖਬਰ ਦਾ ਵਿਸ਼ਲੇਸ਼ਣ ਕੀਤਾ, ਜਾਂ ਕੋਈ ਸਪੋਕਸਮੈਨ ਤੇ ਲੱਗੀ ਉਹਦਾ ਵਿਸ਼ਲੇਸ਼ਣ ਕੀਤਾ। ਬਾਕੀ ਐਂ ਦਾ ਜਿਹੜਾ ਉਹਨੇ ਗੱਲ ਬੋਲੀ ਆ, ਇਹਨਾਂ ਦੇ ਨਿਜ਼ਾਮ ਦੇ ਅੰਦਰੋਂ ਹੀ ਲੋਕਾਂ ਨੇ ਉਹਨੂੰ ਰਿਕਾਰਡ ਕੱਢ ਕੱਢ ਕੇ, ਇੱਥੋਂ ਤੱਕ ਈਵਨ ਕਿ ਲੇਜਰਾਂ ਦੀਆਂ ਫੋਟੋ ਕਾਪੀਆਂ ਦੇ ਕੇ ਗਏ ਹੋਏ ਬੰਦੇ, ਸਾਰਾ ਕੁਝ ਉਹਨੇ ਵਿਦ ਰਿਕਾਰਡ ਕੀਤਾ। ਜਿਹਦੇ ਕੋਲ ਰਿਕਾਰਡ ਪਿਆ, ਪੰਡਾਂ ਰਿਕਾਰਡ ਦੀਆਂ ਪਈਆਂ, ਉਹਨੂੰ ਡੈਫਾਮੇਸ਼ਨ ਦਾ ਕੀ ਡਰ ਸੀ? ਉਹ ਸਾਰਾ ਕੁਝ ਬੇਬੁਨਿਆਦ ਆ। ਈਵਨ then ਕਿ ਇਹ ਜਿਹੜੀਆਂ ਗੱਲਾਂ ਸਾਰੀਆਂ ਝੂਠੀਆਂ ਝਾਠੀਆਂ ਲੋਕ ਫੈਲਾ ਰਹੇ ਆ, ਕੋਈ ਆਹ, ਕੋਈ ਉਹ, ਕੋਈ ਉਹ, ਇੱਦਾਂ ਨਹੀਂ ਹੁੰਦਾ। ਸਾਡੇ ਕੋਲ ਦੋ ਏਜੰਸੀਜ਼ ਹੈਗੀਆਂ ਨੇ ਉਸ ਇਨਵੈਸਟੀਗੇਸ਼ਨ ਲਈ। ਇੱਕ ਹੈਗੀ ਮੈਡੀਕਲ ਲਾਈਨ ਦੀ ਡਾਕਟਰਸ ਤੇ ਦੂਜੀ ਹੈਗੀ ਆ ਪੁਲਿਸ ਪ੍ਰਸ਼ਾਸਨ। ਦੋਨੇ ਆਪਣਾ ਕੰਮ ਕਰ ਰਿਹਾ। ਤੇ ਤੀਜਾ ਹੈਗਾ ਸਾਡਾ ਇੱਕ ਤਰ੍ਹਾਂ ਦਾ ਪੀਪਲ ਕਮਿਸ਼ਨ, ਜਿਹੜੇ ਲੋਕ ਸਾਡੇ ਹੈਗੇ ਆ, ਉਹ ਜਿਹੜੇ ਉਹਨੂੰ ਚਾਹੁਣ ਵਾਲੇ, ਜਿਹੜੇ ਪਿਆਰ ਕਰਨ ਵਾਲੇ, ਉਹਨਾਂ ਦਾ ਕੰਮ ਆ ਦਬਾਅ ਬਣਾਉਣਾ, ਕੀ ਹੈਗਾ, ਕੀ ਵੇਖਿਆ। ਕੁਝ ਗੱਲਾਂ ਤੁਹਾਡੇ ਇੱਥੇ ਮੀਡੀਆ ਤੇ ਕਈ ਕੁਝ ਦੇਖਿਆ ਹੁੰਦਾ, ਕਈ ਕੁਝ ਸ਼ੰਕੇ ਆ। ਹੋ ਸਕਦਾ ਜਿਹੜੇ ਵੀਰ ਉੱਥੇ ਰੌਲਾ ਰੱਪਾ ਜਿਹਾ ਪਾ ਰਹੇ ਆ, ਉਹਨਾਂ ਨਾਲੋਂ ਸ਼ੰਕੇ ਸਾਡੇ ਕੋਲ ਜ਼ਿਆਦੇ ਹੋਣ, ਹਨਾ। ਤਾਂ ਉਹ ਜਿਹੜੀਆਂ ਇਨਵੈਸਟੀਗੇਸ਼ਨ ਹੋਣ ਤੋਂ ਪਹਿਲਾਂ ਕੋਈ ਗੱਲਾਂ ਕਰੀ ਜਾਣੀਆਂ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਤੇ ਹੋ ਸਕਦਾ ਸਾਡੀ ਇੱਦਾਂ ਊਲ ਜਲੂਲ ਬੋਲਣ ਨਾਲ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਵੇ, ਜਿਹੜੇ ਬੰਦਿਆਂ ਨੇ ਕੋਈ ਕੀਤਾ ਹੋਵੇ ਕਾਰਾ, ਉਹ ਸੁਚੇਤ ਹੋ ਜਾਣ। ਸੋ ਇਸ ਕਰਕੇ ਸਾਨੂੰ ਸਾਇਲੈਂਟ ਰਹਿ ਕੇ ਉਹਦੀ ਇਨਵੈਸਟੀਗੇਸ਼ਨ 'ਚ ਅਸੀਂ ਸਾਰਿਆਂ ਨੂੰ ਆਵਾਜ਼ ਦਿੰਦੇ ਹਾਂ। ਤੁਹਾਡੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੈਗੀ ਆ, ਤੁਹਾਨੂੰ ਕੋਈ ਲੱਗਦਾ ਆ, ਉਹਨੂੰ ਜਨਤਕ ਕਰਨ ਤੋਂ ਪਹਿਲਾਂ, ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਪਾਉਣ ਤੋਂ ਪਹਿਲਾਂ ਉਹ ਆਓ ਆਪਾਂ ਸਾਂਝਾ ਕਰੀਏ ਰਲ ਮਿਲ ਕੇ, ਤੇ ਆਪਾਂ ਉਸ ਵਿਛੜੇ ਹੋਏ ਵੀਰ ਨੂੰ ਜਸਟਿਸ ਦਵਾ ਸਕੀਏ।
ਤੁਹਾਡੀ ਗੱਲ ਦੇ ਵਿੱਚੋਂ ਨਾ ਮੈਂ ਦੋ ਤਿੰਨ ਚੀਜ਼ਾਂ ਜ਼ਰੂਰ ਕੈਚ ਕੀਤੀਆਂ ਨੇ। ਖਾਸ ਕਰਕੇ ਇੱਕ ਪਹਿਲੀ ਗੱਲ ਤਾਂ ਬੇਬਾਕ ਸੀ, ਦੂਜੀ ਗੱਲ ਡੈਫਾਮੇਸ਼ਨ ਤੋਂ ਵੀ ਨਹੀਂ ਡਰਦੇ ਸੀ, 295 ਤੋਂ ਵੀ ਨਹੀਂ ਡਰਦੇ ਸੀਗੇ। ਜ਼ਰੂਰ ਮੈਂ ਬੇਬਾਕੀ ਨਾਲ ਕਹਿਣਾ ਕਿ ਮੈਂ ਉਹਨਾਂ ਦੇ ਨਾਲ ਵਿਚਰਿਆ, ਉਹਨਾਂ ਦੇ ਨਾਲ ਮੈਂ ਉਹਨਾਂ ਨੂੰ ਕੰਮ ਕਰਦਿਆਂ ਦੇਖਿਆ ਆ, ਉਹਨਾਂ ਨੂੰ ਕੰਮ ਕਰਦਿਆਂ ਸੁਣਿਆ ਆ ਔਰ ਉਹਨਾਂ ਦੇ ਸੁਭਾਅ ਦਾ ਜਾਣੂ ਆ। ਪਰ ਇਸ ਹਿਸਾਬ ਦੇ ਨਾਲ ਪਰ ਕਾਰਨ ਕੀ ਬਣਦਾ ਆ? ਕਾਰਨ ਲੱਭਣਾ ਜ਼ਰੂਰੀ ਹੈ। ਕਾਰਨ ਹਰ ਕੋਈ ਲੱਭ ਰਿਹਾ ਕਿ ਪ੍ਰੀਤ ਸੈਣੀ ਨੂੰ ਅਚਾਨਕ ਕੀ ਹੋ ਗਿਆ। ਤੁਹਾਨੂੰ ਕੀ ਲੱਗਦਾ? ਕਿਉਂਕਿ ਆਖਰ ਦੇ ਵਿੱਚ ਤੁਸੀਂ ਵੀ ਕਿਹਾ ਕਿ ਜਿਹਨੇ ਕਰਵਾਇਆ ਹੋ ਸਕਦਾ ਆ, ਕਿਤੇ ਨਾ ਕਿਤੇ ਸ਼ੰਕਾ ਜ਼ਰੂਰ ਖੜਾ ਹੁੰਦਾ ਆ। ਤੁਹਾਨੂੰ ਲੱਗਦਾ ਕਿ ਇਹ ਇੱਕ ਆਮ ਡੈਥ ਨਹੀਂ ਹੈ, ਨੈਚੁਰਲ ਡੈਥ ਨਹੀਂ ਹੈ, ਇਹ ਕਤਲ ਹੈ, ਹੋ ਸਕਦਾ ਹੈ?
ਜਦੋਂ ਨੈਚੁਰਲ ਵਾਲੀ ਗੱਲ ਕਹਿੰਦੇ ਆ ਤੇ ਉਹ ਇੱਥੇ ਅਟਕਦੀ ਨਹੀਂ ਹੈਗੀ, ਉਹ ਕਈ ਕੁਛ ਛੱਡ ਕੇ ਜਾ ਰਹੀ ਹੈ। ਤੇ ਉਹਦੀ ਛੋਟੇ ਵੀਰ ਇੱਕੋ ਹੀ ਗੱਲ ਹੈਗੀ ਆ ਨੌਜਵਾਨ ਜੀ, ਕਿ ਬਿਨਾਂ ਸਿਰ ਪੈਰ ਤੋਂ, ਕਿਉਂਕਿ ਮੈਂ ਵੀ SGPC ਦਾ ਵਿਰੋਧੀ ਹਾਂ, ਪਰ ਮੈਂ ਕਹਿੰਦਾ ਆ, ਇੱਥੇ ਤੁਹਾਡੇ ਸਾਹਮਣੇ ਕਹਿੰਦਾ ਆ ਕਿ ਮੈਂ ਬਿਨਾਂ ਸਿਰ ਪੈਰ ਤੋਂ SGPC ਤੇ ਦੋਸ਼ ਨਹੀਂ ਲਾਉਂਦਾ। ਮੈਂ ਕਿਸੇ ਤੇ ਵੀ ਬਿਨਾਂ ਸਿਰ ਪੈਰ ਤੋਂ ਦੋਸ਼ ਨਹੀਂ ਲਾਉਂਦਾ।
ਜਿੰਨਾ ਚਿਰ ਮੈਡੀਕਲ ਰਿਪੋਰਟ ਸਾਹਮਣੇ ਨਹੀਂ ਆਉਂਦੀ। ਪਹਿਲਾਂ ਉਹਦੀ ਡੈਥ ਦਾ, ਉਹਦੀ ਮੌਤ ਦਾ ਕਾਰਨ ਪਤਾ ਲੱਗੇ, ਉਹ ਮੈਡੀਕਲ ਰਿਪੋਰਟ ਤੋਂ ਸਾਰਾ ਕਲੀਅਰ ਹੋ ਜਾਊਗਾ ਕਿ ਕਿਹਨਾਂ ਹਾਲਾਤਾਂ ਵਿੱਚ ਡੈਥ ਹੋਈ ਆ। ਕਿਉਂਕਿ ਹੁਣ ਆਪਾਂ ਚੁੱਕ ਕੇ ਹਸਪੀਟਲ ਲਿਜਾ ਸਕਦੇ ਹਾਂ, ਆਪਣੇ ਕੋਲ ਕੋਈ ਪੈਰਾਮੀਟਰ ਨਹੀਂ ਹੈਗਾ ਕਿ ਆਪਾਂ ਉਹਨੂੰ ਲਾ ਕੇ ਦੇਖ ਲਈਏ ਵੀ ਡੈਥ ਦਾ ਕਾਰਨ ਕੀ ਆ। ਤੇ ਰਿਪੋਰਟ ਆਉਣ ਤੋਂ ਬਾਅਦ ਸਾਰਾ ਕੁਝ ਸਹੀ ਚੱਲ ਪੈਣਾ ਆਪਣੀ ਲਾਈਨ ਤੇ। 174 ਦੀ ਕਾਰਵਾਈ ਹੋ ਕੇ ਇਹ ਗੱਲ ਸੰਸਕਾਰ ਹੋ ਗਿਆ ਹੋਇਆ। ਹੁਣ ਕਈ ਲੋਕ ਇਹ ਵੀ ਰੱਖਦੇ ਹੁੰਦੇ ਕਿ ਵੀ ਬਾਡੀ ਨੂੰ ਰੱਖ ਲੈਣਾ ਚਾਹੀਦਾ ਸੀ, ਆਹ ਕਰ ਲੈਣਾ ਚਾਹੀਦਾ ਸੀ, ਵਾਹ ਕਰ ਲੈਣਾ ਚਾਹੀਦਾ ਸੀ। ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। 6 ਸੈਂਪਲ ਉਹਦੇ ਲਏ ਹੋਏ ਆ, ਬ੍ਰੇਨ ਦਾ ਲਿਆ, ਲੀਵਰ ਦਾ ਲਿਆ, ਕਿਡਨੀਆਂ ਦਾ ਲਿਆ, ਬਾਕੀ ਹੋਰ ਜਿੱਥੋਂ ਜਿੱਥੋਂ ਹਾਰਟ ਦਾ ਲਿਆ, ਸਾਰੇ ਸੈਂਪਲ ਲੈ ਕੇ ਉਹਨਾਂ ਨੇ ਉਹ ਭੇਜ ਦਿੱਤੇ ਹੋਏ ਆ। ਤੇ ਉਹ ਰਿਪੋਰਟ ਆ ਜਾਣੀ ਆ। ਰਿਪੋਰਟ ਆਉਣ ਤੋਂ ਬਾਅਦ ਫਿਰ ਆਪਾਂ ਨੂੰ ਪਤਾ ਲੱਗ ਜਾਣਾ। ਆਪਾਂ ਅਗਲੀ ਕਰਨੀ ਕਾਰਵਾਈ ਕਰਾਂਗੇ, ਜ਼ਰੂਰ ਕਰਾਂਗੇ, ਸ਼ੰਕੇ ਨਿਕਲ ਜਾਣਗੇ। ਕਿਉਂਕਿ ਹੁਣ ਆਪਾਂ ਦੇਖਦੇ ਹਾਂ ਕਿ ਕਈ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ, ਮੱਥਾ ਟੇਕਣ ਜਾਂਦੇ ਹੀ ਹੋ ਜਾਂਦੇ ਆ, ਕੋਈ ਰਾਤ ਸੁੱਤੇ ਪਏ ਵੀ ਰਹਿ ਜਾਂਦੇ ਆ। ਕਈ ਤਰ੍ਹਾਂ ਦੀਆਂ ਇਹ ਗੱਲਾਂ ਹੁੰਦੀਆਂ ਆ, ਪਰ ਉਹ ਗੱਲਾਂ ਆਪਾਂ ਨੂੰ ਦਿਸ ਪੈਂਦੇ ਆ। ਇਹ ਹੁਣ ਜ਼ਿਆਦੇ ਸ਼ੰਕੇ ਖੜੇ ਤਾਂ ਹੁੰਦੇ ਕੋਈ ਘਰ ਵਿੱਚ ਇਕੱਲਾ ਸੀ, ਇਕੱਲਾ ਹੋਣ ਕਰਕੇ ਤੇ ਲਾਸਟ ਕੀ ਹੋਇਆ, ਉਹ ਘੰਟਾ ਇੱਕ ਜਿਹੜਾ ਲਾਸਟ ਵਾਲਾ, ਉਹ ਹੀ ਸਾਨੂੰ ਸਾਡੇ ਅੰਦਰ ਸਵਾਲ ਪੈਦਾ ਕਰਦਾ ਆ। ਤੇ ਉਹਨਾਂ ਸਵਾਲਾਂ ਦਾ ਜਵਾਬ ਜਿਹੜਾ ਮੇਰਾ ਖਿਆਲ ਵੀ ਮੈਡੀਕਲ ਰਿਪੋਰਟ ਹੀ ਆ, ਹੋਰ ਸਾਡੇ ਕੋਲ ਕੋਈ ਚਾਰਾ ਨਹੀਂ ਹੈ। ਤੇ ਆਪਾਂ ਨੂੰ ਇਹ ਹੈ ਨਹੀਂਗਾ ਕਿ ਮੈਂ ਬਿਨਾਂ ਵਜ੍ਹਾ ਹੀ ਕਿਸੇ ਨੂੰ ਕਹਾਂ ਉਹਨੇ ਕਰਤਾ ਜੀ, ਉਹਨੇ ਕਰਤਾ। ਥੱਲੇ ਉਹ ਤੁਹਾਡੇ ਕਮੈਂਟਾਂ 'ਚ ਲੋਕ ਕਹਿ ਦੇਣਗੇ ਹਾਂ ਬੱਲੇ ਬੱਲੇ, ਪਰ ਉਹਨੂੰ ਜਸਟਿਸ ਨਹੀਂ ਮਿਲਣ ਵਾਲਾ ਇਹਨਾਂ ਗੱਲਾਂ ਨਾਲ।
ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ, ਕਿਸੇ ਦਾ ਨਾਮ ਨਹੀਂ ਲੈਂਦੇ, ਪਰ ਮੈਂ ਤੁਹਾਡੇ ਤੋਂ ਇੱਕ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਆ। ਤੁਹਾਨੂੰ ਲੱਗਦਾ, ਇੱਕ ਵਰਡ ਦਾ ਆਨਸਰ, ਤੁਹਾਨੂੰ ਲੱਗਦਾ ਆ ਕਿ ਇਹ ਕਤਲ ਹੈ, ਇਹ ਨੈਚੁਰਲ ਡੈਥ ਨਹੀਂ?
ਹਾਂ, ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ। ਜਿਹੜੀ ਤੁਹਾਡੇ ਵਾਲੀ ਗੱਲ ਹੈ, ਇਹਨੂੰ ਝੁਠਲਾਇਆ ਨਹੀਂ ਜਾ ਸਕਦਾ।
ਪੱਤਰਕਾਰ ਪ੍ਰੀਤ ਸਿੰਘ ਸੈਣੀ ਦਾ ਕਤਲ ਕੀਤਾ ਗਿਆ, ਉਹਦੀ ਨੈਚੁਰਲ ਡੈਥ ਨਹੀਂ?
ਮੈਂ ਕਿਵੇਂ ਕਹਾਂ ਹੁਣ, ਮੈਂ ਕਿਵੇਂ ਕਹਾਂ ਇਹ ਗੱਲ ਬਈ ਅਗਲੀ ਤੁਹਾਡੀ ਗੱਲ ਹੋਊਗੀ ਜੇ ਕਤਲ ਕੀਤਾ ਤੇ ਫਿਰ ਕਿਹਨੇ ਕੀਤਾ ਤੇ ਕਿਉਂ ਮੁੱਕਣੀ ਨਹੀਂ। ਇਸ ਕਰਕੇ ਹਜੇ ਓਨਾ ਚਿਰ ਕੁਝ ਕਹਿਣਾ ਵੀ ਠੀਕ ਨਹੀਂ ਹੈਗਾ ਜਿੰਨਾ ਚਿਰ ਮੈਡੀਕਲ ਰਿਪੋਰਟ ਨਹੀਂ ਆਉਂਦੀ। ਜਿੱਦਣ ਮੈਡੀਕਲ ਰਿਪੋਰਟ ਆ ਗਈ, ਉਹਦੇ ਵਿੱਚ ਜੋ ਵੀ ਸਿੰਪਟਮ ਆਵੇ, ਮੰਨ ਲਓ ਪੁਆਇਜ਼ਨ ਆ ਗਈ, ਸਵਾਲ ਖੜਾ ਹੋ ਜਾਣਾ ਪੁਆਇਜ਼ਨ ਖਾਣੇ 'ਚ ਸੀ, ਪੁਆਇਜ਼ਨ ਕਿਹੜੀ ਸੀ, ਕਿੱਦਾਂ ਦੀ ਸੀ, ਕਿਵੇਂ ਹੋ ਸਕਦਾ, ਇਹ ਸਾਰੀ ਗੱਲ ਉਦੋਂ ਹੋਊਗੀ, ਹਨਾ। ਹੁਣ ਤੁਹਾਡੇ ਸੁਣਨ ਵਾਲੇ ਕਿਤੇ ਇਹ ਨਾ ਕਹਿ ਦੇਣ ਵੀ ਖੋਸੇ ਨੇ ਕਿਹਾ ਜ਼ਹਿਰ ਸੀ। ਮੈਂ ਕਿਹਾ ਜੇ ਠੀਕ ਹੈ ਨਾ? ਜੇ
ਇਹ ਗੱਲ ਤਾਂ ਪਹਿਲਾਂ ਦੀ ਚੱਲਦੀ ਆ ਰਹੀ ਹੈ ਕਿ ਉਹਨਾਂ ਨੇ ਜ਼ਹਿਰ ਉਹਨਾਂ ਨੂੰ ਦਿੱਤਾ ਹੋ ਸਕਦਾ।
ਉਹ ਤਾਂ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਿਆ, ਜੇ ਕਿਸੇ ਕੋਲ ਸਬੂਤ ਹੈਗਾ ਤਾਂ ਲਿਆਓ। ਹੁਣ ਦੂਜੀ ਗੱਲ ਆ ਬ੍ਰੇਨ ਦੇ ਡੈੱਡ ਹੋਣ ਕਰਕੇ, ਬ੍ਰੇਨ ਕਿਉਂ ਡੈੱਡ ਹੋਇਆ, ਕਿਹਨਾਂ ਹਾਲਾਤਾਂ 'ਚ ਡੈੱਡ ਹੋਇਆ, ਕੀ ਕਾਰਨ ਸੀ, ਉਹ ਡਾਕਟਰ ਦੱਸੇਗਾ, ਠੀਕ ਆ ਨਾ? ਫਿਰ ਹਾਰਟ ਦੀ ਹੋ ਸਕਦੀ ਆ, ਹਾਂਜੀ, ਗੁਰਦਿਆਂ ਦੀ ਹੋ ਸਕਦੀ ਆ, ਪਰ ਗੁਰਦਿਆਂ ਵਾਲੀ ਇੰਨੀ ਜਲਦੀ ਨਹੀਂ ਹੁੰਦਾ ਹੁੰਦਾ, ਹਨਾ? ਲਿਵਰ, ਸਾਰਾ ਕੁਝ ਕਿੰਨੀ ਕੰਡੀਸ਼ਨ ਸੀ, ਕਿਉਂਕਿ ਡਾਕਟਰਾਂ ਕੋਲ ਤਜਰਬਾ ਬਹੁਤ ਆ, ਡਾਕਟਰ ਤਾਂ ਉਹਦੀ ਆ ਪੁਤਲੀ ਵੇਖ ਕੇ ਹੀ ਸਾਰਾ ਅੰਦਾਜ਼ਾ ਲਾ ਲੈਂਦੇ ਆ। ਪਰ ਐਦਾਂ ਆਫ the record ਕੋਈ ਬੋਲਣ ਨੂੰ ਹਜੇ ਤਿਆਰ ਨਹੀਂ ਹੈ, ਕਿਉਂਕਿ ਹਰ ਇੱਕ ਨੂੰ ਪਤਾ ਹੈ ਕਿ ਜੇ ਮੈਂ ਕੋਈ ਵੀ ਸਟੇਟਮੈਂਟ ਦੇ ਦਿੱਤੀ ਡਾਕਟਰ ਜਾਂ ਕੋਈ ਵੀ, ਉਹ ਫਿਰ ਮੇਰੇ ਲਈ ਕੱਲ੍ਹ ਨੂੰ ਮੈਡੀਕਲ ਰਿਪੋਰਟ ਹੋਰ ਆ ਜਾਏ, ਮੇਰੇ ਲਈ ਵਾਧਾ ਬਣ ਜਾਣਾ। ਤੋ ਇਸ ਕਰਕੇ ਹਜੇ ਸਾਨੂੰ ਦਿਲ ਦੇ ਉੱਤੇ ਪੱਥਰ ਰੱਖ ਕੇ ਹਫਤਾ 10 ਦਿਨ ਜਿਹੜਾ ਉਹ ਵੇਟ ਕਰਨੀ ਪੈਣੀ ਆ। ਉਦਣ ਪਤਾ ਲੱਗੇਗਾ ਕਿ ਕਤਲ ਜਾਂ ਕੁਦਰਤੀ। ਮੈਡੀਕਲ ਦੀ ਰਿਪੋਰਟ ਦੱਸੂਗੀ, ਸੁਖਜੀਤ ਸਿੰਘ ਖੋਸਾ ਨਹੀਂ ਡਿਸਾਈਡ ਕਰੂਗਾ ਕਿ ਕਤਲ ਜਾਂ ਰਿਪੋਰਟ। ਹਾਂ, ਮੇਰੇ ਮਨ 'ਚ ਚੱਲਦਾ ਹੋਊਗਾ ਕਿ ਕਤਲ ਆ, ਪਰ ਕੱਲ੍ਹ ਨੂੰ ਰਿਪੋਰਟ ਹੋਰ ਆ ਜਾਂਦੀ ਹੈ, ਫਿਰ ਕਹਿਣਗੇ ਕਿ ਬਾਬਾ ਝੂਠ ਬੋਲਦਾ। ਇਸ ਕਰਕੇ ਹਜੇ ਸਾਨੂੰ ਇਸ ਸਸਪੈਂਸ ਦੇ ਨਾਲ ਐਗਰੀ ਹੋਣਾ ਪੈਣਾ ਵੀ ਕਤਲ ਜਾਂ ਨੈਚੁਰਲ, ਤੋ ਮੈਡੀਕਲ ਰਿਪੋਰਟ ਦੀ ਵੇਟ ਕਰਨੀ ਪੈਣੀ ਆ। ਤੇ ਦੂਜੀ ਮੇਰੀ ਬੇਨਤੀ ਹੈ, ਚਲੋ ਤੁਸੀਂ ਆਏ ਅੱਜ, ਵੀ ਉਹਨਾਂ ਦਾ ਕੱਲ੍ਹ ਸੰਸਕਾਰ ਹੋ ਗਿਆ ਪਿੰਡ ਜਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ 'ਚ, 16 ਮਾਰਚ ਦਿਨ ਸ਼ਨੀਵਾਰ ਨੂੰ ਉਹਨਾਂ ਦਾ ਭੋਗ ਆ। ਜਿਹੜੇ ਸੱਜਣ ਕੱਲ੍ਹ ਨਹੀਂ ਪਹੁੰਚ ਸਕੇ, ਵੈਸੇ ਤਾਂ ਜੰਮੂ ਤੋਂ ਵੀ ਲੋਕ ਆਏ, ਬਹੁਤ ਮਾਵਾਂ ਭੈਣਾਂ ਬੀਬੀਆਂ ਬਹੁਤ ਆਏ। ਸੰਸਕਾਰ ਥੋੜ੍ਹਾ ਅਰਲੀ ਹੋ, ਥੋੜ੍ਹਾ ਜਲਦੀ ਹੋ ਗਿਆ, ਕਿਉਂਕਿ ਬੋਡੀ ਪਟਿਆਲੇ ਤੋਂ ਆਉਣ ਕਰਕੇ, ਫਰੀਜ਼ਰ ਤੋਂ ਬਗੈਰ ਹੋਣ ਕਰਕੇ ਕਾਫੀ ਦਿਨ ਹੋ ਗਿਆ ਸੀ ਡੈਥ ਹੋਈ ਨੂੰ, ਤੋਂ ਬੋਡੀ ਕਲਰ ਚੇਂਜ ਕਰ ਰਹੀ ਸੀ, ਤੋ ਫਿਰ ਮਜਬੂਰੀ ਬਣ ਜਾਂਦੀ ਕਈ ਵਾਰ, ਕਈ ਕਾਰਨ ਛੋਟੇ ਛੋਟੇ ਕਾਰਨ ਬਣ ਜਾਂਦੇ ਆ। ਤੋ ਇਸ ਕਰਕੇ ਹੁਣ ਆਪਣੇ ਕੋ ਇੱਕ ਹੈਗਾ ਕੱਲ੍ਹ ਵਾਲਾ ਮੌਕਾ ਆਪਾਂ ਨਹੀਂ ਸਾਂਭ ਸਕੇ, ਅਗਲਾ ਮੌਕਾ ਆਉਣ ਵਾਲਾ ਭੋਗ, ਭੋਗ ਦੇ ਉੱਤੇ ਆਪਾਂ ਆਈਏ, ਪਰਿਵਾਰ ਨਾਲ ਬੈਠੀਏ, ਜਥੇਬੰਦੀਆਂ ਨਾਲ ਬੈਠੀਏ, ਸਾਰੇ ਇੱਕ ਸਟ੍ਰੈਟਜੀ ਬਣਾਈਏ, ਕਿਉਂਕਿ 16 ਤਰੀਕ ਤੱਕ ਲਗਭਗ ਜਿਹੜਾ ਡਾਕਟਰਾਂ ਦਾ ਦਿੱਤਾ ਹੋਇਆ ਟਾਈਮ ਵੀ ਪੂਰਾ ਹੋ ਜਾਣਾ। ਜੇ ਰਿਪੋਰਟ ਨਹੀਂ ਆਉਂਦੀ ਉਹਨੂੰ ਕਿੱਦਾਂ ਕਰਨਾ, ਕੀ ਕਰਨਾ, ਸਾਰੀ ਲੜਾਈ ਲੜਨੀ ਆ, ਆਪਾਂ ਸਾਰੇ ਇਕੱਠੇ ਹੋ ਕੇ ਉਸ ਗੱਲ ਵੱਲ ਕਰੀਏ। ਫਿਰ ਮੈਂ ਦੁਬਾਰਾ ਕਹਾਂ, 16 ਮਾਰਚ ਦਿਨ ਸ਼ਨੀਵਾਰ, ਪਿੰਡ ਜਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਉਹਨਾਂ ਦੀ ਅੰਤਿਮ ਅਰਦਾਸ ਹੋਣੀ ਆ, ਆਪਾਂ ਸਾਰੇ ਉੱਥੇ ਜ਼ਰੂਰ ਪਹੁੰਚੀਏ।
ਖੋਸਾ ਸਾਹਿਬ, ਪਰਿਵਾਰ ਦਾ ਦਰਦ ਜੋ ਹੈਗਾ ਉਹ ਸ਼ਾਇਦ ਨਹੀਂ ਬਿਆਨ ਕੀਤਾ ਜਾ ਸਕਦਾ, ਜ਼ਾਹਿਰ ਤੌਰ ਤੇ ਨਹੀਂ ਕੀਤਾ ਜਾ ਸਕਦਾ, ਪਰ ਮੈਂ ਤੁਹਾਡੀ ਗੱਲ ਕਰਾਂਗਾ। ਮੈਂ ਸਮਝਦਾ ਹਾਂ ਜੋ ਦਰਦ ਇੱਕ ਇੱਕ ਇਹੋ ਜਿਹੇ ਵਿਅਕਤੀ ਦਾ ਹੋ ਸਕਦਾ ਜਿਹੜਾ ਉਹਨਾਂ ਦਾ ਦੋਸਤ ਸੀਗਾ ਜਾਂ ਜਿਹੜਾ ਉਹਨਾਂ ਦਾ ਕਰੀਬੀ ਸੀਗਾ, ਜਿਹਨਾਂ ਨਾਲ ਗੱਲਬਾਤ ਹੁੰਦੀ ਸੀਗੀ। ਮੈਂ ਚਾਹੂੰਗਾ, ਕਿਉਂਕਿ ਤੁਹਾਡੇ ਨਾਲ ਉਹਨਾਂ ਨੇ ਕੁਝ ਦਿਨ ਬਤੀਤ ਕੀਤੇ ਨੇ, ਮੈਂ ਉਹਨਾਂ ਦੀ ਵੀ ਗੱਲ ਸੁਣਨੀ ਚਾਹਾਂਗਾ ਕਿ ਤੁਹਾਡੇ ਕੋਲ ਉਰੇ ਰੁਕੇ ਸੀਗੇ ਔਰ ਤੁਹਾਡਾ ਰਿਸ਼ਤਾ, ਔਰ ਆਖਿਰਕਾਰ ਜਦੋਂ ਤੁਸੀਂ ਉਹਨਾਂ ਨੂੰ ਦੇਖਿਆ ਉਸ ਅਵਸਥਾ ਦੇ ਵਿੱਚ ਉੱਥੇ ਜਦੋਂ ਬੇਸੁੱਧ ਬੇਜਾਨ ਉੱਥੇ ਪਏ ਹੋਏ ਸੀਗੇ, ਅੰਤ ਤੱਕ ਆ ਕੇ ਤੁਸੀਂ ਉਹਨਾਂ ਨੂੰ ਤੋਰ ਕੇ ਆਏ ਹੋ।
ਦੇਖੋ, ਇਹ ਸ਼ਬਦਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ। ਇਹ ਤੁਹਾਡਾ ਸਵਾਲ, ਮੈਂ ਇਹਦਾ ਜਵਾਬ ਕਿੱਦਾਂ ਦੇਵਾਂ? ਮੇਰੇ ਤੇ ਪਰਿਵਾਰ ਨੇ ਮਤਲਬ 2-3 ਦਿਨ ਇਸ ਪੀੜਾ ਨੂੰ ਉੱਥੇ ਨਾ ਜਾ ਕੇ ਵੀ ਹੰਢਾਇਆ ਵਾ। ਸਾਡੇ ਪਰਿਵਾਰ ਵਿੱਚ ਮੇਰੇ ਮਾਤਾ ਜੀ ਨਾਲ ਉਹਨੇ ਜਿਹੜੇ ਪਲ ਬਿਤਾਏ ਆ ਜਾਂ ਬਾਕੀ ਪਰਿਵਾਰ ਨਾਲ, ਉਹ ਸਾਰੇ ਕਾਫੀ ਇਸ ਗੱਲ ਨੂੰ ਲੈ ਕੇ ਸ਼ੌਕ 'ਚ ਆ ਗਏ ਆ। ਰਾਤ ਜਦੋਂ ਮੈਂ ਆਇਆ, ਮੇਰੇ ਬਜ਼ੁਰਗ ਬਾਪੂ ਬੇਬੇ ਵੀਡੀਓ ਵੇਖ ਵੇਖ ਕੇ ਹੀ ਅੱਖਾਂ 'ਚੋਂ ਪਾਣੀ ਕੱਢ ਰਹੇ ਸੀ। ਔਰ ਕਈਆਂ ਲੋਕਾਂ ਦੇ ਸ਼ੰਕੇ ਹੁੰਦੇ ਆ ਵੀ ਉਹ ਪਤਾ ਨਹੀਂ ਕੀ ਫਲਾਨਾ ਇੱਦਾਂ, ਪਰ ਦਰਦਵਾਨ ਨੂੰ ਦਰਦ ਦੀ ਦਰਦ ਹੁੰਦੀ ਆ। ਦਰਦ ਕਰਦ ਦੀ ਦਰਦ ਬੱਕਰਾ ਜਾਣਦਾ, ਕਸਾਈ ਨੂੰ ਉਹਦੀ ਕੋਈ ਦਰਦ ਨਹੀਂ ਹੁੰਦੀ। ਅੱਜ ਭਲੇ ਕੋਈ ਬਹੁਤ ਕੁਝ ਹੈ ਖੂਨ ਦੇ ਰਿਸ਼ਤਿਆਂ ਵਾਲੇ, ਪਰ ਜਿੱਦਣ ਉਹਦੇ ਤੇ ਬਿਪਤਾ ਸੀ ਉਦੋਂ ਇਹ ਗੱਲ ਸੱਚੀ ਸਾਬਤ ਹੋਈ ਸੀ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰੇ। ਬਸ ਇਹ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ। ਉਹ ਨੌਜਵਾਨ ਬੱਚਿਆਂ ਵਾਂਗੂ ਉਹਨੇ ਟਰੀਟ ਕੀਤਾ, ਪਿਆਰ ਲਿਆ, ਨੌਜਵਾਨ ਸੀਗਾ, ਬਹੁਤ ਕੁਛ ਉਹਨੇ ਕੀਤਾ ਜਿਹੜਾ ਵੱਡੀਆਂ ਵੱਡੀਆਂ ਉਮਰਾਂ ਵਾਲੇ ਨਹੀਂ ਕਰ ਸਕਦੇ। ਬੜੇ ਉਹਨੇ ਸਵਾਲ ਖੜ੍ਹੇ ਕੀਤੇ ਆ ਜਿਹੜੇ ਉਹ ਪੰਥ ਦਾ ਮੁਖਟਾ ਪਾ ਕੇ ਲੋਕ ਪੰਥ ਦੇ ਵਿਹੜੇ 'ਚ ਬੈਠੇ ਆ, ਜਿਹੜੇ ਉਹਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕੇ। ਮੇਰੀ ਤਾਂ ਇਹੀ ਬੇਨਤੀ ਆ ਕਿ ਪ੍ਰੀਤ ਸਿੰਘ ਸੈਣੀ ਦੀ ਜਿਹੜੀ ਆਵਾਜ਼ ਹੈ, ਮੱਤੇ ਕਿ ਉਹਦੇ ਪ੍ਰੈਕਟੀਕਲ ਜੀਵਨ 'ਚ ਬਹੁਤ ਕਮੀਆਂ ਹੋ ਸਕਦੀਆਂ, ਉਹ ਸਭ ਸੂਰਤ ਨਹੀਂ ਸੀ, ਬਹੁਤ ਕੁਝ ਹੋਊਗਾ ਆਉਣ ਵਾਲੇ ਦਿਨਾਂ 'ਚ, ਹੋ ਸਕਦਾ ਕਈ ਕੁਝ ਕੱਢ ਕੁੱਢ ਕੇ ਇੱਧਰੋਂ ਉੱਧਰੋਂ ਚੱਲੇ, ਨਿੱਜੀ ਜੀਵਨ ਕਿਸੇ ਦਾ ਕੁਝ ਵੀ ਹੋ ਸਕਦਾ, ਪਰ ਜਿਹੜੇ ਉਹਨੇ ਸਵਾਲ ਰੱਖੇ ਆ ਉਹ ਜਵਾਬ ਮੰਗਦੇ ਸੀ, ਮੰਗਦੇ ਰਹਿਣਗੇ।
ਬਿਲਕੁਲ, ਬੇਸ਼ੱਕ। ਪਰ ਹੁਣ ਕੋਈ ਖਲਾਅ ਪੈਦਾ ਹੋ ਗਿਆ, ਇਸ ਤਰ੍ਹਾਂ ਪ੍ਰਤੀਤ ਨਹੀਂ ਹੁੰਦਾ ਜੋ ਵਿਅਕਤੀ, ਜੋ ਸਿੰਘ ਆ ਕੇ ਤੁਹਾਡੇ ਘਰ ਹੱਸਦਾ ਖੇਡਦਾ ਤੁਹਾਡੇ 'ਚ ਵਿਚਰਦਾ ਰਿਹਾ, ਉਹਨੂੰ ਅਚਾਨਕ ਤੁਸੀਂ ਆਪਣੇ ਹੱਥਾਂ ਨਾਲ ਤੋਰ ਕੇ ਆਏ ਹੋ, ਅੰਤ ਇੱਥੇ ਆ ਕੇ ਇਹ ਮੁੱਕਿਆ।
ਦੇਖੋ ਜੀ, ਮੇਰੀ ਉਹਦੇ ਨਾਲ ਇੱਕ ਦਿਨ ਥੋੜ੍ਹੀ ਜਿਹੀ ਇਸ ਗੱਲ ਤੋਂ ਨਾਰਾਜ਼ਗੀ ਵੀ ਹੋਈ ਕਿ ਤੂੰ ਭਾਈ ਉਦੋਂ ਤਾਂ ਮਤਲਬ ਆਪਾਂ ਘਰੇ ਕੁਛ ਸਮਾਗਮ ਕੀਤਾ ਸੀਗਾ ਦਸੰਬਰ 'ਚ, ਅਤੇ ਉਹ ਦਿਨ ਬੇਟੀ ਵੀ ਨਾਲ ਆਈ, ਮਿਲ ਕੇ ਗਏ। ਅਤੇ ਉਹ ਇੱਕ ਦਿਨ ਨਕੋਦਰ ਵਡਾਲਾ, ਬਲਦੇਵ ਸਿੰਘ ਵਡਾਲਾ ਹੋਣਾਂ ਨੇ 86 ਦੇ ਸਿੰਘਾਂ ਨੂੰ ਜਿਹੜੇ ਨਕੋਦਰ ਕਾਂਡ ਵਾਲੇ ਉਹਨਾਂ ਦਾ ਮਾਰਚ ਰੱਖਿਆ ਸੀ, ਮੈਂ ਕਿਸੇ ਕਾਰਨ ਜਾ ਨਹੀਂ ਸਕਿਆ। ਮੈਂ ਕਿਹਾ ਭਾਈ ਤੂੰ 35 ਕਿਲੋਮੀਟਰ ਤੋਂ ਮੁੜ ਗਿਆ, ਦੇਖ ਲਾ ਤੇਰੀ ਮਰਜ਼ੀ, ਤੂੰ ਆਇਆ ਕਿਉਂ ਨਹੀਂ? ਸੌਰੀ, ਮੈਂ ਸ਼ਰਮਿੰਦਾ ਆ, ਮੈਂ ਆਉਣਾ ਸੀ, ਮੈਂ ਕਹਿੰਦਾ ਸੀ ਮੈਂ ਸਰਪ੍ਰਾਈਜ਼ ਦਿਆਂ, ਪਰ ਹੁਣ ਇਹ ਕਿਸੇ ਨੇ ਗੱਲ ਹੀ ਨਹੀਂ ਕਹਿਣੀ, ਹੁਣ ਸਰਪ੍ਰਾਈਜ਼ ਦੇਣਾ ਨਹੀਂ ਕਿਸੇ ਨੇ। ਜਦੋਂ ਮੈਂ ਪਟਿਆਲੇ ਜਾਂਦਾ ਸੀ ਨਾ, ਮੈਨੂੰ ਲੋਕੇਸ਼ਨ ਭੇਜ ਦਿੰਦਾ ਘਰ ਦੀ, ਕਿਉਂਕਿ ਗਲੀਆਂ ਗੁਲੀਆਂ 'ਚ ਬੰਦਾ ਭੁੱਲ ਜਾਂਦਾ। ਮੈਨੂੰ ਗੱਡੀ ਤੋਂ ਰਿਸੀਵ ਕਰਨ ਆਉਂਦਾ ਸੀਗਾ, ਲੈ ਕੇ ਜਾਂਦਾ ਸੀਗਾ। ਹੁਣ ਖਤਮ ਹੋ ਗਈ ਕਹਾਣੀ। ਕੌਣ ਪਟਿਆਲਾ, ਕੌਣ ਕਿਹੜਾ ਘਰ, ਕੌਣ ਕਿੱਥੇ ਕੀ, ਕਿਉਂਕਿ ਬਾਅਦ ਵਿੱਚ ਪਰਿਵਾਰਾਂ ਦੇ ਸੁਭਾਅ ਕਿੱਦਾਂ ਦੇ ਆ, ਕੀ ਚੱਲਦਾ, ਉਹ ਗੱਲ ਵੱਖਰੀ ਆ, ਪਰ ਉਹ ਦੁਖਦਾਈ ਪਲ ਆ। ਉਹ ਜਿਹੜੀਆਂ ਹੁਣ ਜਿਹੜੀਆਂ ਗੱਲਾਂ ਤੁਹਾਡੇ ਵਰਗੇ ਨੌਜਵਾਨਾਂ ਨੇ, ਪ੍ਰੀਤ ਸਿੰਘ ਸੈਣੀ ਵਰਗਿਆਂ ਨੇ ਸਾਨੂੰ ਕਰਨੀਆਂ ਹੁੰਦੀਆਂ, ਲਾਸਟ ਰਾਈਡ ਕਰਨੀ ਹੁੰਦੀ ਆ, ਅੰਤਮ ਰਸਮਾਂ ਨਿਭਾਉਣੀਆਂ ਹੁੰਦੀਆਂ, ਉਹ ਸਾਨੂੰ ਨਿਭਾਉਣੀਆਂ ਪਈਆਂ। ਬੜਾ ਔਖਾ ਲੱਗਿਆ, ਬੜਾ ਔਖਾ ਲੱਗਿਆ।
ਹੁਣ ਬਸ ਇਨਸਾਫ ਦੀ ਉਡੀਕ ਹੈ।
ਹਾਂ, ਕਰਾਂਗੇ ਜ਼ਰੂਰ, ਜ਼ਰੂਰ ਉਹ ਗੱਲ ਕਰਾਂਗੇ, ਸਾਰਾ ਕੁਝ ਕਰਾਂਗੇ, ਪਰ ਹੋਣਾ ਉਹੀ ਆ ਜਿਹੜਾ ਕਰਤਾ ਪੁਰਖ ਨੂੰ ਮਨਜ਼ੂਰ ਆ। ਆਪਣੀ ਕੋਸ਼ਿਸ਼ ਆ, ਕੋਸ਼ਿਸ਼ ਨਹੀਂ ਛੱਡਾਂਗੇ।
ਬਿਲਕੁਲ, ਪ੍ਰੀਤ ਸਿੰਘ ਸੈਣੀ ਨੂੰ ਆਪ ਹੱਥੀਂ ਗਾਂਹ ਤੋਰ ਕੇ ਆਏ ਖੋਸਾ ਸਾਹਿਬ ਔਰ ਜ਼ਿੰਦਗੀ ਦਾ ਸਫ਼ਰ ਇੱਥੇ ਹੀ ਤਮਾਮ ਕਰ ਦਿੱਤਾ ਪ੍ਰੀਤ ਸਿੰਘ ਸੈਣੀ ਨੇ। ਹਾਲਾਂਕਿ ਮੌਤ ਜ਼ਰੂਰ ਬਹੁਤ ਸਾਰੇ ਸਵਾਲ ਆਪਣੇ ਵਿੱਚ ਲਪੇਟ ਕੇ ਤੇ ਉਹਨਾਂ ਨੂੰ ਮੌਤ ਦੀ ਗੂੜ੍ਹੀ ਨੀਂਦ ਸਵਾ ਚੁੱਕੀ ਹੈ। ਇਹਨਾਂ ਮਸਲਿਆਂ ਨੂੰ ਇੱਕ ਪਾਸੇ ਰੱਖਦਿਆਂ ਹੋਇਆਂ ਪਰਿਵਾਰ ਫਿਲਹਾਲ ਇਸ ਨੁਕਸਾਨ ਤੋਂ, ਇਸ ਲਾਸ ਤੋਂ ਉੱਭਰਦਾ ਪਿਆ, ਪਰ ਆਉਂਦੇ ਸਮੇਂ ਦੇ ਵਿੱਚ ਇਨਸਾਫ ਦੀ ਮੰਗ ਹੋਣੀ ਹੈ, ਇਨਸਾਫ ਦੀ ਉਡੀਕ ਹੋਣੀ ਹੈ ਔਰ ਉਸ ਇਨਸਾਫ ਨੂੰ ਕਿੰਨੀ ਛੇਤੀ ਪ੍ਰਸ਼ਾਸਨ ਪਰਿਵਾਰ ਦੇ ਪੈਰਾਂ 'ਚ ਰੱਖਦਾ ਆ, ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.